ਹੁਸ਼ਿਆਰਪੁਰ 'ਚ mahindra ਪੁੰਜ ਆਟੋਸ ਦੇ ਸ਼ੋਰੂਮ ਬਾਹਰ ਕਸਬਾ ਹਰਿਆਣਾ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਕੰਪਨੀ ਤੇ ਵੱਡੇ ਦੋਸ਼ ਲਾਉਂਦਿਆਂ ਹੋਇਆਂ ਪ੍ਰਬੰਧਕਾਂ ਤੇ ਉਸ ਨੂੰ ਗੁੰਮਰਾਹ ਕਰਨ ਦੇ ਦੋਸ਼ ਲਾਏ ਨੇ। ਕੰਪਨੀ ਬਾਹਰ ਆਪਣੇ ਪਰਿਵਾਰ ਨਾਲ ਖੜੇ ਰਮੇਸ਼ ਕੁਮਾਰ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਉਸ ਵੱਲੋਂ ਫਰਵਰੀ ਮਹੀਨੇ 'ਚ mahindra ਕੰਪਨੀ ਦੀ ਭਾਰ ਢੋਣ ਵਾਲੀ ਗੱਡੀ ਖਰੀਦੀ ਗਈ ਸੀ ਤੇ ਕੁਝ ਦਿਨਾਂ ਬਾਅਦ ਉਸ ਦੀ ਗੱਡੀ ਦਾ ਪਿੰਡ ਸਿਕਰੀ ਨਜ਼ਦੀਕ ਹਾਦਸਾ ਹੋ ਗਿਆ ਸੀ, ਜਿਸ ਤੋਂ ਬਾਅਦ ਉਹ ਆਪਣੀ ਗੱਡੀ ਨੂੰ ਇੰਸ਼ੋਰੈਂਸ ਮੁਤਾਬਕ ਠੀਕ ਕਰਵਾਉਣ ਲਈ ਸ਼ੋਰੂਮ 'ਚ ਖੜੀ ਕਰਕੇ ਗਿਆ ਸੀ, ਪਰੰਤੂ ਅੱਜ ਕਈ ਦਿਨਾਂ ਦਾ ਸਮਾਂ ਬੀਤਣ ਦੇ ਬਾਵਜੂਦ ਕੰਪਨੀ ਵੱਲੋਂ ਗੱਡੀ ਠੀਕ ਕਰਨ 'ਚ ਆਨਾਕਾਨੀ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਗੱਡੀ ਠੀਕ ਕਰਵਾਉਣ ਬਦਲੇ ਉਸ ਨੂੰ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਅਦਾ ਕਰਨੇ ਪੈਣਗੇ। ਪੀੜਤ ਰਮੇਸ਼ ਕੁਮਾਰ ਨੇ ਦੋਸ਼ ਲਾਇਆ ਕਿ ਜਦੋਂ ਉਸ ਵੱਲੋਂ ਗੱਡੀ ਖਰੀਦੀ ਗਈ ਸੀ ਤਾਂ ਕਰੀਬ ਉਨੱਤੀ ਹਜ਼ਾਰ ਰੁਪਏ ਕੰਪਨੀ ਨੇ ਉਸ ਤੋਂ ਇੰਸ਼ੋਰੈਂਸ ਦੇ ਨਾਮ ਤੇ ਵਸੂਲੇ ਸਨ ਤੇ ਹੁਣ ਗੱਡੀ ਠੀਕ ਕਰਨ ਲਈ ਹੋਰ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕੰਪਨੀ 'ਚ ਕੰਮ ਕਰਦੇ ਮੁਲਾਜ਼ਮ ਨਰੇਸ਼ ਕੁਮਾਰ ਦਾ ਕਹਿਣਾ ਹੈ ਕਿ ਇੰਸ਼ੋਰੈਂਸ ਵਿੱਚ ਇੰਜਨ ਦੀ ਪ੍ਰੋਟੈਕਸ਼ਨ ਮੌਜੂਦ ਨਹੀਂ ਹੈ ਤੇ ਗੱਡੀ ਦਾ ਜੋ ਬਾਕੀ ਨੁਕਸਾਨ ਹੋਇਆ ਉਹ ਕੰਮ ਕੰਪਨੀ ਪੂਰਾ ਕਰਕੇ ਦੇ ਰਹੀ ਹੈ। ਉਹਨਾਂ ਦੱਸਿਆ ਕਿ ਉਕਤ ਵਿਅਕਤੀ ਵੱਲੋਂ ਸਸਤੀ ਪਾਲਿਸੀ ਮੰਗੀ ਗਈ ਸੀ ਤੇ ਉਸ ਵਿੱਚ ਇੰਜਨ ਡੈਮੇਜ ਦੀ ਪ੍ਰੋਟੈਕਸ਼ਨ ਮੌਜੂਦ ਨਹੀਂ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ chetan kashyap ਦੀ ਰਿਪੋਰਟ।
ਨਾਮ ਹੈ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਜੀ, ਹਰਿਆਣਾ ਪਿੰਡ ਜੀ।
ਰਮੇਸ਼ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਠੀਕ ਆ, ਅੱਜ mahindra ਏਜੰਸੀ ਬਾਹਰ ਖੜੇ ਹੋ, ਕੀ ਗੱਲ ਕਾਰਨ ਕੀ ਹੈ ਜੀ?
ਮੈਂ ਗੱਡੀ ਲਈ ਸੀ ਇਹਨਾਂ ਕੋਲ ਜੀ ਇੱਕ ਇੱਕ ਮਹੀਨਾ ਪਹਿਲਾਂ, ਤੇ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ, ਤੇ ਉਸ ਤੋਂ ਬਾਅਦ ਮੈਨੂੰ ਇਹ ਕਹਿੰਦੇ ਕਲੇਮ ਨਹੀਂ ਤੁਹਾਨੂੰ ਇੰਜਨ ਦਾ ਦੇਣਾ ਜੀ। ਕਿਉਂ ਨਹੀਂ ਦੇਣਾ? ਹੁਣ ਇਹਨਾਂ ਨੂੰ ਪੁੱਛਿਆ ਜਾਵੇ ਕਿਉਂ ਨਹੀਂ ਦੇਣਾ ਹੈਗਾ।
ਕਿਹੜੀ ਗੱਡੀ ਲਈ ਸੀ?
mahindra ਸੁਪਰੋ।
ਤੇ ਕਿੰਨੇ ਦੀ ਗੱਡੀ ਲਈ ਸੀ?
ਸਾਢੇ ਛੇ ਲੱਖ ਦੀ ਗੱਡੀ ਹੈ।
ਠੀਕ ਹੈ ਜੀ, ਕਿੰਨੀ ਤਰੀਕ ਨੂੰ ਲਈ ਸੀ?
ਇਹ ਪੱਚੀ ਫਰਵਰੀ ਨੂੰ।
ਤੇ ਐਕਸੀਡੈਂਟ ਕਦੋਂ ਹੋਇਆ ਜੀ?
ਪੱਚੀ ਮਾਰਚ ਨੂੰ ਐਕਸੀਡੈਂਟ ਹੋ ਜਾਂਦਾ ਉਹਦਾ।
ਤੇ ਐਕਸੀਡੈਂਟ ਕਿਵੇਂ ਹੁੰਦਾ ਜੀ?
ਗੱਡੀ ਬਾਅਦ ਮੈਂ ਲੈ ਕੇ ਤੁਰਿਆ ਸੀ, ਗੱਡੀ ਦੇ ਵਿੱਚ ਕੋਈ ਖਾਸ ਲੋਡ ਨਹੀਂ ਸੀ ਗੱਡੀ ਦੇ ਵਿੱਚ, ਪਰ ਗੱਡੀ ਥੋੜ੍ਹਾ ਟਾਇਰ ਦੀ ਪ੍ਰੋਬਲਮ ਕਰਕੇ ਗੱਡੀ ਪਲਟ ਗਈ।
ਠੀਕ ਹੈ ਜੀ, ਤੇ ਐਕਸੀਡੈਂਟ ਕਿੱਥੇ ਹੋਇਆ ਸੀਗਾ?
ਸੀਕਰੀ।
ਠੀਕ ਹੈ ਜੀ, ਤੇ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਆ, ਤਾਂ ਉਦੋਂ ਕੀ ਕਿਹਾ ਸੀਗਾ ਜਦੋਂ ਤੁਸੀਂ ਗੱਡੀ ਇੱਥੇ ਲੈ ਕੇ ਆਏ ਸੀਗੇ?
ਹਾਂਜੀ, ਮੈਂ ਇਹਨਾਂ ਨੂੰ ਫੋਨ ਕੀਤਾ ਉਸ ਲਈ, ਮੈਂ ਕਿਹਾ ਭਾਜੀ ਮੇਰੀ ਗੱਡੀ ਇੱਦਾਂ ਤਾਂ ਪਲਟ ਗਈ ਆ, ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਕੋਈ ਗੱਲ ਨਹੀਂ ਤੁਸੀਂ ਏਜੰਸੀ ਲੈ ਆਓ। ਮੈਂ ਏਜੰਸੀ ਗੱਡੀ ਆਪਣੀ ਲੈ ਕੇ ਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮਤਲਬ ਕਿ ਆਪਣੇ ਮੇਰੇ ਸਰਵੇਅਰ ਨੇ ਆਏ ਨਾ, ਤੁਸੀਂ ਉਹਨਾਂ ਨੂੰ ਦਿਖਾ ਕੇ ਸਾਰਾ ਘੋਟਾਲਾ ਫਿੱਟ ਕਰਾ ਦੇਣਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਆਪਣੇ ਘਰ ਚਲ ਗਿਆ। ਦੋ ਦਿਨ ਬਾਅਦ ਫਿਰ ਮੈਂ ਆਇਆ ਕਾਗਜ਼ ਪੱਤਰ ਲੈ ਕੇ, ਮੇਰੀ ਗੱਡੀ ਦਾ ਨੰਬਰ ਪਲੇਟ ਵੀ ਨਹੀਂ ਲੱਗੀ ਸੀ ਹਾਲੇ, ਕੁਛ ਵੀ ਨਹੀਂ, ਹਾਲੇ ਨੰਬਰ ਵੀ ਨਹੀਂ ਆਇਆ ਸੀ। ਫਿਰ ਇਹਨਾਂ ਨੇ ਮੈਨੂੰ ਮੈਨੂੰ ਕਿਹਾ ਕਿ ਤੁਸੀਂ ਮਤਲਬ ਕਿ ਸਰਵੇਅਰ ਨਾਲ ਗੱਲਬਾਤ ਹੋ ਗਈ ਆ, ਸ਼ੀਸ਼ਾ ਤੇ ਤਾਕੀ ਪੈਣੀ ਆ, ਉਹ ਪਵਾ ਦਿੰਦੇ ਆ। ਫਿਰ ਉਹ ਤੋਂ ਬਾਅਦ ਦੋ- ਤਿੰਨ ਚਾਰ ਦਿਨ ਬਾਅਦ ਫੋਨ ਫੋਨ ਆ ਰਿਹਾ ਕਿ ਇੰਜਨ ਨਹੀਂ ਸਟਾਰਟ ਹੋ ਰਿਹਾ, ਇੰਜਨ ਨੂੰ ਅਸੀਂ ਦੇਖਣਾ ਆ। ਮੈਂ ਕਿਹਾ ਠੀਕ ਹੈ ਜੀ, ਖੋਲ੍ਹ ਲਓ। ਜਦੋਂ ਇੰਜਨ ਨੂੰ ਖੋਲ੍ਹਿਆ ਤਾਂ ਕਹਿੰਦੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਲੱਗਣਾ ਹੈ ਜੀ, ਤੇ ਇੰਸ਼ੋਰੈਂਸ ਦੇ ਵਿੱਚ ਹੈ ਨਹੀਂ ਕਲੇਮ ਦੇ। ਇਹਨਾਂ ਨੂੰ ਪੁੱਛਿਆ ਜਾਵੇ ਉਨੱਤੀ ਹਜ਼ਾਰ ਦੀ ਮੇਰੀ ਇੰਸ਼ੋਰੈਂਸ ਕੀਤੀ ਆ ਤੇ ਕਿਉਂ ਨਹੀਂ ਕਲੇਮ ਮੈਨੂੰ ਦੇ ਰਹੇ ਇਹ?
ਫੁੱਲ ਇੰਸ਼ੋਰੈਂਸ ਕੀਤੀ ਹੋਈ ਹੈ ਜੀ?
ਆ ਫੁੱਲ ਇੰਸ਼ੋਰੈਂਸ, ਡੈਪ ਤੋਂ ਡੈਪ ਇੰਸ਼ੋਰੈਂਸ ਹੋਈ ਹੋ, ਬੰਪਰ ਟੂ ਬੰਪਰ।
ਤੇ ਕਿਹਦੇ ਨਾਲ ਗੱਲ ਗੱਲ ਹੋਈ ਹੈ ਤੁਹਾਡੀ?
ਮਨਪ੍ਰੀਤ ਸਰ ਨਾਲ।
ਮਨਪ੍ਰੀਤ ਕੌਣ ਨੇ ਇੱਥੇ?
ਮਨਪ੍ਰੀਤ ਸਲੇ ਸਵੇਰਾ।
ਠੀਕ ਹੈ ਜੀ। ਤੇ ਹੁਣ ਇਹ ਗ- ਗੱਡੀ ਲੋਨ ਤੇ ਲਈ ਆ ਜੀ?
ਗੱਡੀ ਲੋਨ ਤੇ ਆ, ਚਾਰ ਲੱਖ ਰੁਪਇਆ ਲੋਨ ਆ।
ਤੇ ਕਿਵੇਂ ਸਰੂਗਾ? ਗੱਡੀ ਵੀ ਪਿਛਲੇ ਕਈ ਦਿਨਾਂ ਤੋਂ ਖੜੀ ਆ, ਕੰਪਨੀ ਵਾਲੇ ਵੀ ਸੁਣਵਾਈ ਨਹੀਂ ਕਰ ਰਹੇ, ਲੋਨ ਕਿਵੇਂ ਕਿਸ਼ਤ ਦੇਣੀ ਹੈ ਜੀ ਫਿਰ?
ਕਿਸ਼ਤਾਂ ਹੁਣ ਦੇਖੋ ਜੀ, ਕੰਪਨੀ ਵਾਲੇ, ਮੈਂ ਤਾਂ ਕਿੰਨੀ ਵਾਰੀ ਮਿਹਨਤ ਕਰਤੀ ਕਿ ਮੇਰੀ ਗੱਡੀ ਠੀਕ ਕਰਕੇ ਦਿਓ ਤਾਂ ਮੈਂ ਕਿਸ਼ਤ ਦੇਵਾਂ। ਕੱਲ੍ਹ ਵੀ ਪਰਸੋਂ ਮੈਂ ਨੌ ਹਜ਼ਾਰ ਨੜਿਨਵੇਂ ਰੁਪਈਏ ਕਿਸ਼ਤ ਭਰ ਕੇ ਆਇਆ, ਦਸ ਹਜ਼ਾਰ ਮੇਰੀ ਕਿਸ਼ਤ ਆ ਗੱਡੀ ਦੀ।
ਕਿੰਨਾ ਕੁ ਨੁਕਸਾਨ ਹੋ ਰਿਹਾ ਜੀ?
ਗੱਡੀ ਦਾ ਨੁਕਸਾਨ ਰੋਜ਼ ਇੱਕ ਨੁਕਸਾਨ ਹੀ ਆ ਜੀ, ਮਤਲਬ ਕਿ ਵਿਹਲੇ ਬੈਠੇ ਆ ਨਿੱਕੇ ਨਿੱਕੇ ਨਿਆਣੇ ਆਪਣੇ।
ਤੇ ਹੁਣ ਜਦੋਂ ਗੱਲਬਾਤ ਕਰਨ ਜਾਂਦੇ ਤਾਂ ਕੀ ਕਹਿੰਦੇ ਨੇ?
ਉਹ ਸੁਣਦੇ ਹੀ ਕੋਈ ਨਹੀਂ ਹੈਗਾ ਜੀ। ਉਹ ਕਹਿੰਦਾ ਉਹ ਕੋਲ ਚਲ ਜਾਓ, ਉਹ ਕਹਿੰਦਾ ਉਹ ਕੋਲ ਚਲ ਜਾਓ, ਚਾਰ ਪੰਜ ਬੰਦੇ ਘੁੰਮੀ ਜਾਂਦੇ ਆ, ਕੋਈ ਵੀ ਨਹੀਂ ਗੱਲ ਸੁਣ ਰਿਹਾ ਹੈਗਾ।
ਕੀ ਮੰਗ ਕਰਦੇ ਹੋ ਫਿਰ ਤੁਸੀਂ?
ਮੰਗ ਇਹੀ ਕਿ ਮੇਰੀ ਗੱਡੀ ਮੈਨੂੰ ਜਲਦ ਤੋਂ ਜਲਦ ਠੀਕ ਕਰਕੇ ਦਿੱਤੀ ਜਾਵੇ, ਇੰਜਨ ਦਾ ਕੰਮ ਕਰਾਇਆ ਜਾਵੇ ਬਸ।
ਕੀ ਨਾਮ ਹੈ ਜੀ ਤੁਹਾਡਾ?
ਨਰੇਸ਼ ਕੁਮਾਰ।
ਡੈਜ਼ਿਗਨੇਸ਼ਨ ਕੀ ਤੁਹਾਡੀ ਇੱਥੇ?
Body shop manager.
ਠੀਕ ਹੈ ਜੀ। ਨਰੇਸ਼ ਕੁਮਾਰ ਜੀ, ਇੱਕ ਰਮੇਸ਼ ਕੁਮਾਰ ਜੀ ਹਰਿਆਣਾ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਗੱਡੀ ਲਈ ਆ, ਗੱਡੀ ਦਾ ਐਕਸੀਡੈਂਟ ਹੁੰਦਾ ਤੇ ਹੁਣ ਉਹ ਕਹਿੰਦੇ ਕਿ ਇੰਸ਼ੋਰੈਂਸ ਦਾ ਕਲੇਮ ਲੈਣ ਨੂੰ ਲੈ ਕੇ ਕੰਪਨੀ ਮੇਰੇ ਚੱਕਰ ਕਟਵਾ ਰਹੀ ਹੈ। ਕੀ ਪੂਰਾ ਮੈਟਰ ਹੈ ਜੀ ਇਹ?
ਇਹ ਗੱਡੀ ਜਿਹੜੀ ਐਕਸੀਡੈਂਟ ਹੋਈ ਹੈ ਨਾ ਜੀ, ਜਿੰਨਾ ਵੀ ਐਕਸੀਡੈਂਟ ਦੇ ਦੌਰਾਨ ਇੰਪੈਕਟ ਦੇ ਨਾਲ ਲੋਸ ਹੈਗਾ, ਇੰਸ਼ੋਰੈਂਸ ਕੰਪਨੀ ਪੇ ਕਰ ਰਹੀ ਆ। ਫਰਦਰ ਇੱਕ ਇੰਜਨ ਡੈਮੇਜ ਹੈਗਾ, ਉਹ ਐਕਸੀਡੈਂਟ ਦਾ ਨਾਲ ਡੈਮੇਜ ਨਹੀਂ ਰਿਲੇਟਡ ਹੈਗਾ, ਇਸ ਕਰਕੇ ਇੰਸ਼ੋਰੈਂਸ ਕੰਪਨੀ ਪੇ ਨਹੀਂ ਕਰ ਰਹੀ। ਔਰ ਦੂਸਰਾ, ਉਹਦੀ ਪੋਲਿਸੀ ਦੇ ਵਿੱਚ ਇੰਜਨ ਪ੍ਰੋਟੈਕਸ਼ਨ ਨਹੀਂ ਹੈਗੀ, ਤਾਂ ਇੰਜਨ ਦਾ ਲੋਸ ਨਹੀਂ ਮਿਲ ਰਿਹਾ।
ਪਾਲਿਸੀ ਦੀ ਤੁਸੀਂ ਗੱਲ ਕੀਤੀ, ਉਹ ਕਹਿੰਦੇ ਜਦੋਂ ਗੱਡੀ ਨਵੀਂ ਲਈ ਆ ਤਾਂ ਪਾਲਿਸੀ ਸਾਨੂੰ ਇਹ ਕਹਿ ਕੇ ਦਿੱਤਾ ਕਿ ਤਾਂ ਇਹ 'ਚ ਇਹਦੇ ਵਿੱਚ ਫੁੱਲ ਇੰਸ਼ੋਰੈਂਸ ਆ, ਤੁਹਾਡੀ ਗੱਡੀ ਨੂੰ ਘੀਟ ਤੱਕ ਵੀ ਆਊਗੀ ਤਾਂ ਅਸੀਂ ਸਮਾਨ ਨਵਾਂ ਪਾ ਕੇ ਦੇਵਾਂਗੇ। ਤਾਂ ਉਸ ਵਕਤ ਇਹ ਕੰਪਨੀ ਵੱਲੋਂ ਦੱਸਿਆ ਨਹੀਂ ਜਾਂਦਾ ਜਾਂ ਤੁਹਾਡੇ EMPLOYEES ਵੱਲੋਂ ਦੱਸਿਆ ਨਹੀਂ ਜਾਂਦਾ ਕਿ ਇਹਦਾ ਅਲੱਗ ਤੋਂ ਸਾਨੂੰ ਇੰਜਨ ਦਾ ਪ੍ਰੋਟੈਕਸ਼ਨ ਲੈਣੀ ਪੈਂਦੀ ਹੈ?
ਜਿਹੜੀ ਫੁੱਲ ਇੰਸ਼ੋਰੈਂਸ ਹੁੰਦੀ ਆ, ਇਹ ਬੜੇ ਤਰ੍ਹਾਂ ਦੀ ਆਉਂਦੀ ਆ। ਇੰਜਨ ਪ੍ਰੋਟੈਕਸ਼ਨ ਵਿੱਚ ਹੁੰਦੀ ਆ, ਕੀ ਲੋਸ ਪ੍ਰੋਟੈਕਸ਼ਨ ਹੁੰਦੀ ਆ, ਪਰਸਨਲ ਬਿਲੋਂਗਿੰਗ ਪ੍ਰੋਟੈਕਸ਼ਨ ਹੁੰਦੀ ਆ। ਕਸਟਮਰ ਨੇ ਜੋ ਉਹਦੇ ਵਿੱਚ ਕਵਰੇਜ ਲਈ ਆ, ਉਹਦੇ ਅਕੋਰਡਿੰਗ ਉਹਨੂੰ ਇੰਸ਼ੋਰੈਂਸ ਕੰਪਨੀ ਲੋਸ ਪੇ ਕਰ ਰਹੀ ਹੈ।
ਤੁਸੀਂ ਕਸਟਮਰ ਨੂੰ ਸਰ ਸਮਝਾਉਂਦੇ ਨਹੀਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਿਉਂਕਿ ਕਸਟਮਰ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਆਉਂਦੇ ਨੇ, ਲੋਕ ਭੋਲੇ ਹੁੰਦੇ ਨੇ, ਕਈ ਇੰਨੇ ਐਜੂਕੇਟਡ ਨਹੀਂ ਹੁੰਦੇ, ਕਿ ਪੰਜਾਬੀ ਦੇ ਵਿੱਚ ਉਹਨਾਂ ਨੂੰ ਸਮਝਾਇਆ ਨਹੀਂ ਜਾਂਦਾ ਜੀ ਕਿ ਜੇਕਰ ਇੰਸ਼ੋਰੈਂਸ ਨੂੰ ਕੁਛ ਹੁੰਦਾ ਤਾਂ ਉਹਦੇ ਬਦਲੇ ਤੁਹਾਨੂੰ ਇਹ ਕਰਨੇ ਪਏਗੀ, ਕਿਉਂਕਿ ਉਹ ਤਾਂ ਕ- ਤਕਰੀਬਨ ਉਨੱਤੀ ਹਜ਼ਾਰ ਦੇ ਕਰੀਬ, ਇੱਕ ਉਨੱਤੀ ਹਜ਼ਾਰ ਵੱਡੀ ਰਕਮ ਆ ਜਿਹੜੀ ਉਹ ਇੰਸ਼ੋਰੈਂਸ ਕੀਤੀ ਗਈ ਹੈ। ਤਾਂ ਕੀ ਫਿਰ ਤੁਹਾਡੇ ਵੱਲੋਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਗਰੂਕ ਨਹੀਂ, ਅਵੇਅਰ ਨਹੀਂ ਕੀਤਾ ਜਾਂਦਾ ਜੀ?
ਜਾਗਰੂਕ ਜ਼ਰੂਰ ਕੀਤਾ ਜਾਂਦਾ। ਕਸਟਮਰ ਕਹਿ ਦਿੰਦਾ ਕਿ ਸਾਨੂੰ ਪੋਲਿਸੀ ਥੋੜ੍ਹੀ ਸਸਤੀ ਚਾਹੀਦੀ ਆ। ਬਾਕੀ ਜੋ ਵੀ ਸਾਡਾ ਸੇਲ ਕੰਸਲਟੈਂਟ ਹੁੰਦਾ ਹੈਗਾ, ਸੇਲ ਗੱਡੀ ਵੇਚ ਰਿਹਾ ਹੈਗਾ, ਉਨੀ ਹੀ ਉਹਦੀ ਰਿਸਪੋਂਸੀਬਿਲਟੀ ਹੁੰਦੀ ਆ ਵੀ ਕਿਆ ਕਿਆ ਪੋਲਿਸੀ ਵਿੱਚ ਕਵਰੇਜ ਹੈਗਾ, ਅਤੇ ਮੈਂ ਉਹ ਕਸਟਮਰ ਨੂੰ ਐਕਸਪਲੇਨ ਕਰਦਾ। ਉਹ ਗੱਡੀ ਸੇਲ ਦੇ ਟਾਈਮ ਜ਼ਰੂਰ ਕੀਤਾ ਹੋਊਗਾ।
ਠੀਕ।
Inspiring innovation, G N A University.